ਲਓ ਜੀ, ਅੱਜ ਦਾ ਸੂਰਜ ਵੀ ਨਹੀਂ ਚੜ੍ਹਿਆ ਤੇ ਸਾਂਝੀ ਪਾਰਟੀ ਨਵੇਂ ਪ੍ਰਧਾਨ ਨਾਹਰ ਸਿੰਘ ਪੰਜਾਬੀ ਦੀ ਅਗਵਾਈ ਹੇਠ ਘਰੋਂ ਲੈਸ ਹੋ ਕੇ ਆ ਗਈ। ਤੇ ਲਓ ਜੀ, ਹੁਣ ਸੰਗਤਾਂ ਚਾਹ ਪੀਣਗੀਆਂ ਤੇ ਚਾਹ ਤੋਂ ਪੀਣੇ ਸਾਰੇ ਆਪਣੇ ਆਪਣੇ ਕਾਰਜ ਸਾਂਭਣਗੇ। ਤੇ ਪ੍ਰਧਾਨ ਮਾਹੀ ਆਪਣੇ ਹਥਿਆਰ ਨੂੰ ਪਾਣੀ ਲਾਉਣ ਚੱਲੇ ਨੇ। ਲਓ ਜੀ, ਨਾਹਰ ਸਾਹਿਬ ਨੇ ਚਾਹ ਪਾਤੀ, ਚਾਹ ਵੀ ਪੂਰੀ ਦੁੱਧ ਵਰਗੀ। ਤੇ ਅੱਜ ਘੱਟੋ ਘੱਟ 20ਵਾਂ 30ਵਾਂ ਦਿਨ ਹੋਊਗਾ।
ਕਾਹਦਾ?
ਲੱਕੜਾਂ ਵੱਢਣ ਦਾ। ਇਹ ਲੰਗਰ ਐ ਪਤਾ ਦੁਨੀਆ ਦੇ ਕਿਸੇ ਲਾਈਨ ਹੋਊ, ਇਹੋ ਜਿਹਾ ਲੰਗਰ ਲਾਵਾਂਗੇ, ਜਿਹੜੇ ਕਿ ਆਪਣਾ ਹੁਣ ਪੰਜਵਾਂ ਲੰਗਰ ਆ।
ਘਾਟ ਨਹੀਂ ਰਹਿਣੀ ਚਾਹੀਦੀ ਗਾ ਜੀ।
ਆਹਾ ਆਪਾਂ ਨੂੰ ਕਿਸੇ ਸਿੱਖ ਵੀਰ ਭਾਈ ਨੇ ਜੰਗਲ ਦਿੱਤਾ ਗਾ ਵੀ ਜਿੰਨੀ ਲੱਕੜ ਹੁੰਦੀ ਵੱਢ ਸਕਦੇ ਆ ਵੱਢ ਲਓ, ਤੇ ਸਾਡੀ ਵੀ ਸੇਵਾ ਲੱਗ ਜੂ, ਬਾਬਾ ਜੀ ਕਹਿੰਦੇ।
ਆਓ ਜੀ, ਸੰਗਤਾਂ ਨੂੰ ਚਾਹ।
ਲਓ ਜੀ,
ਦੋ ਵਿਚਾਰ ਪੇਸ਼ ਕਰ ਰਹਾ।
ਸੰਗਤ ਜੀ ਚਾਹ ਵਰਤਾਉਂਦੇ ਹੋਏ।
ਆ ਖੁੰਡ ਬਹੁਤ ਵੱਡਾ ਜੀ, 4-5 ਕੁਇੰਟਲ ਦਾ।
ਸੰਗਤ ਜੀ ਚਾਹ ਵਰਤਾਉਂਦੇ ਹੋਏ।
ਆ ਜਿਹੜਾ ਖੁੰਡਾ
ਤੇ ਹੁਣ ਪ੍ਰਧਾਨ ਮਾਹੀ ਦੋ ਗੱਲਾਂ ਸਾਂਝਾ ਕਰਦੇ ਹੋਏ।
ਇਹ ਖੁੰਡਾ ਜਿਹੜਾ ਬਹੁਤ ਵੱਡਾ, ਘੱਟੋ ਘੱਟ 4-5 ਕੁਇੰਟਲ ਦਾ ਇਹ। ਇਹਨੂੰ ਕੋਈ ਜਿਵੇਂ ਕਹਿੰਦੇ ਨੇ ਵੀ ਉੱਪਰੋਂ ਉੱਪਰ ਵੱਢਦਾ, ਇਹ ਚੱਕਣੀ ਔਖੀ ਹੋ ਗਈ ਦੀ ਜੜ। ਇਹ ਵੱਢਣ ਦੀ ਕਿਸੇ 'ਚ ਹਿੰਮਤ ਨਹੀਂ ਹੈਗੀ ਤੇ ਇਹਨੂੰ ਅਸੀਂ ਰੋਜ਼ ਟੱਕ ਲਾਉਣਾ। ਦੇਖੋ ਕਿਵੇਂ ਚੀਰ ਪਾ, ਪਹਿਲਾਂ ਇੱਥੇ ਤੱਕ ਦੀ, ਇਹ ਇੱਥੇ ਤੱਕ ਦੀ ਦਿਖਾ। ਇੱਥੋਂ ਅਸੀਂ ਲੈ ਕੇ ਇੱਦਾਂ ਵੱਢ ਵੱਢ ਹੁਣ ਆ ਰਹਿ ਗਿਆ ਖੁੰਡ, ਯਾਨੀ ਕਿ ਇਹਨੂੰ ਹੁਣ ਚੱਕ ਦੇਣਾ ਹੌਲੀ ਹੌਲੀ। ਜ਼ੋਰ ਬਹੁਤ ਲਵਾ ਰਿਹਾ ਹੈ ਇਹ ਵੀ। ਜਾਓ, ਜ਼ੋਰ ਦਾ ਹੀ ਕੰਮ ਆ ਭਾਈ, ਤਾਕਤ ਦਾ। ਆਹ ਵੱਡਾ ਜੀ ਇਹ ਖੁੰਡ।
ਲਓ ਜੀ, ਹੁਣ ਨਾਹਰ ਪੰਜਾਬੀ ਵਿਚਾਰ ਸਾਂਝੇ ਕਰਦੇ ਹੋਏ ਨਵੇਂ ਪ੍ਰਧਾਨ ਆਪਣੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਾਂਝੀ ਪਾਰਟੀ ਨੂੰ ਸਭ ਤੋਂ ਪਹਿਲਾਂ ਵੀ ਤੁਸੀਂ ਜਿਵੇਂ ਅਸੀਂ ਆਉਂਦੇ ਹਾਂ, ਤੁਸੀਂ ਵੀ ਥੋੜ੍ਹਾ ਜਿਹਾ ਸਾਥ ਦਿਆ ਕਰੋ, ਸਹਿਯੋਗ ਦਿਆ ਕਰੋ। ਇਹ ਆਪਣਾ ਸਾਂਝਾ ਕੰਮ ਹੈ, ਸਮਝ ਗਏ ਨਾ?
ਤੁਸੀਂ ਸੁੱਤੇ ਪਏ ਹੋ ਰਜਾਈਆਂ 'ਚ।
ਤੁਸੀਂ ਸੋਚ ਲਓ ਕੁਛ ਵੀ ਸਿਆਣੇ ਬੰਦੇ ਕਿਵੇਂ ਫਿਰਦੇ ਨੇ, ਤੁਸੀਂ ਕਿ ਨੌਜਵਾਨ ਕਿਵੇਂ ਕਿੱਧਰ ਕਿੱਧਰ ਫਿਰਦੇ ਹੋ, ਇਹ ਵਧੀਆ ਨਹੀਂ ਲੱਗਦਾ। ਬਾਕੀ ਸੰਗਤਾਂ ਨੂੰ ਸਾਰੀਆਂ ਨੂੰ ਬੇਨਤੀ ਹੈ, ਰਾਤ ਵੀ ਬੇਨਤੀ ਕਰੀ ਤੀ ਕਿ ਲੰਗਰ ਜਿਹੜਾ ਸ਼ਹੀਦਾਂ ਦਾ ਲੰਗਰ ਆਉਣਾ ਹੈ, ਸਾਹਿਬਜ਼ਾਦਿਆਂ ਦਾ, ਉਹ ਸਾਰਿਆਂ ਦਾ ਸਾਂਝਾ ਜੀ, ਸਭ ਨੇ ਵੱਧ ਚੜ੍ਹ ਕੇ ਹਿੱਸਾ ਪਾਉਣਾ ਹੈ। ਅਸੀਂ ਤਾਂ ਤਨੋਂ ਮਨੋਂ ਸੇਵਾ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਲੈ, ਕੈਮਰਾ ਫੜਾ, 15 ਤੇਰੀ।